ਬਾਈ ਅੱਜ ਆਪਾਂ ਜਿਹੜੇ ਫਾਰਮ ਦੇ ਵਿੱਚ ਪਹੁੰਚੇ ਸੀ, ਇਹਨੂੰ ਹਜੇ ਦੋ ਸਾਲ ਹੋਏ ਨੇ। ਬਾਈ ਨੇ ਤਿੰਨ ਨਗਾਂ ਤੋਂ ਸਟਾਰਟ ਕੀਤਾ ਸੀਗਾ ਤੇ ਅੱਜ ਬਾਈ ਲਵੇ ਘੱਟੋ ਘੱਟ ਪੰਦਰਾਂ ਸੋਲਾਂ ਨਗ ਹੋ ਗਏ। ਬਾਈ ਦਾ ਨਾਂ ਹੈਗਾ ਗੁਰਪ੍ਰੀਤ। ਬਾਈ ਪਿੰਡ ਕਿਹੜਾ?
ਭੋਤਨਾ ਜੀ।
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਹਨਾ?
ਹਾਂਜੀ ਹਾਂਜੀ।
ਕੀ ਕਾਰਨ ਆ ਕਾਮਯਾਬੀ ਦਾ ਵੀ ਜਿਹੜੇ ਥੋੜੇ ਟਾਈਮ 'ਚ ਤੇਰੇ ਲਵੇ ਇੰਨੇ ਤਾਂ ਨਗ ਹੋ ਗਏ, ਹਨਾ? ਤੇ ਬਾਕੀ ਜਿਹੜਾ ਤੂੰ ਤਿੰਨ ਨਗਾਂ ਤੋਂ ਸਟਾਰਟ ਕੀਤਾ ਸੀਗਾ, ਉਹ ਪ੍ਰੋਸੈਸ ਦੱਸੀ ਮਾੜਾ ਜਿਹਾ ਵੀ ਕਿਵੇਂ ਸੀ?
ਪ੍ਰੋਸੈਸ ਤਾਂ ਬਾਈ ਆਏ ਆ ਬਈ, ਬਰੀਡਰ ਆਪਣੇ ਕੋਲੇ ਵਧੀਆ ਆਪਦਾ ਸੀਗਾ ਘਰ ਦਾ, ਉਹ ਤੋਂ ਬੱਚੇ ਵਧੀਆ ਆ ਗਏ, ਆਪਾਂ ਆਪਦੀ ਬਰੀਡ ਤੋਂ ਹੀ ਤਿਆਰ ਕਰ ਲਿਆ ਸਾਰਾ ਕੁਝ।
ਠੀਕ ਹੈ। ਹੂੰ
ਕਿਉਂ ਹਰੇਕ ਚੀਜ਼ ਦਾ ਤੁਸੀਂ ਧਿਆਨ ਰੱਖੋਗੇ, ਹਰੇਕ ਚੀਜ਼ ਨੂੰ ਬਰੀਕੀ ਨਾਲ ਦੇਖੋਗੇ, ਤੁਸੀਂ ਕਾਮਯਾਬ ਹੋਵੋਗੇ।
ਠੀਕ ਹੈ। ਬਾਕੀ ਬੱਕਰੀਆਂ ਨੇ ਤਿੰਨ ਤਿੰਨ ਮੇਮਣੇ ਦਿੱਤੇ ਹਨਾ?
ਬਾਕ ਹਾਂ, ਬਾਕੀ ਤਾਂ ਅੰਦਰ ਪਹਿਲੀ ਵਾਰੀ ਆਪਣੀ ਉਹ ਚਾਰ ਬੱਕਰੀਆਂ ਤੁਹਾਨੂੰ ਪਹਿਲੀ ਵਾਰੀ ਦੱਸਿਆ, ਸੱਤ ਪੱਠਾਂ ਦਿੱਤੀਆਂ ਸੀਗੀਆਂ, ਸੱਤ ਪੱਠਾਂ ਦੋ ਬੱਕਰੇ ਦਿੱਤੇ ਸੀ ਤਿੰਨਾਂ ਨੇ।
ਸੱਤ। ਠੀਕ ਹੈ, ਤਿੰਨਾਂ ਨੇ ਉਹਦੇ ਨਾਲ ਬਸ ਫਿਰ ਆਹ ਤਿਆਰ ਹੋ ਗਈਆਂ ਨਾ ਗਾਹਾਂ।
ਹਾਂਜੀ ਹਾਂਜੀ।
ਤੇ ਬਾਕੀ ਬਈ ਫਾਰਮ ਦੇ ਵਿੱਚ ਕਹਿੰਦੇ ਵੀ ਬੱਕਰੀ ਪਾਲਦੀ ਨਹੀਂ ਹੈਗੀ, ਉਹਦਾ ਕੀ ਕਾਰਨ ਹੁੰਦਾ? ਤੁਹਾਡੇ ਲਵੇ ਤਾਂ ਪਲੀ ਜਾਂਦੀਆਂ ਨੇ।
ਬਾਕੀ ਬਾਈ ਫਾਰਮ ਦਾ ਤੁਸੀਂ ਦੇਖ ਲਓ, ਆਪਣੇ ਸਾਫ ਸਫਾਈ ਤੇ ਖੁਰਾਕ ਤੁਹਾਨੂੰ ਸਾਰੀ ਦੱਸਤੀ, ਕੋਈ ਲੁੱਕ ਨਹੀਂ ਰੱਖਿਆ।
ਹੂੰ ਹੂੰ
ਦਾਣੇ ਦੇਖ ਕੇ ਆ ਸਕਦੇ ਹੋ ਵੀ ਦਾਣਾ ਕੋਈ ਹੈਗਾ ਆਪਣੇ ਅੰਦਰ।
ਹੂੰ
ਕਹਿ ਦਿੰਦੇ ਆ ਜੀ ਦਾਣੇ ਖੋਲ ਦਿਓ ਖੋਲਣੀ ਚ, ਨਾਲੇ ਤੁਸੀਂ ਆਪਣੇ ਬੱਕਰੀਆਂ ਦੀ ਸਿਹਤ ਦੇਖ ਲਓ ਵੀ ਕਿਸੇ ਪਾਸੋਂ ਲੱਗਦੀ ਆ ਡਾਊਨ।
ਸਹੀ ਗੱਲ ਆ ਨਾ। ਸਿਹਤ ਦੇਖੋ ਬਾਈ ਬੱਕਰੀਆਂ ਦੀ, ਇਹਨਾਂ ਨੂੰ ਹਜੇ ਤੱਕ ਡਾਣੀ ਵੀ ਨਹੀਂ ਪਾਈ ਕੋਈ, ਵੀ ਕਹਿ ਦਈਏ ਕੀ ਕਹਿਣਾ ਕਦੇ ਨਾ ਕਦੇ ਬਾਈ ਪਾ ਦੇਣਾ।
ਹਾਂਜੀ, ਕਦੇ ਨਾ ਕਦੇ ਪਾਉਣੇ ਆ ਵੀ ਉਹ ਵੀ ਮੂੰਹ ਜਿਹਾ ਸਾਫ਼ ਹੋ ਜਾਂਦਾ। ਚਲੋ ਹਫ਼ਤੇ ਕੁ ਬਾਅਦ ਅਸੀਂ ਪਾ ਦਿੰਦੇ ਨਹੀਂ, ਡਾਹਣੀਆਂ ਅਸੀਂ ਬਹੁਤ ਘੱਟ ਪਾਉਣੇ।
ਹਾਂ
ਹੁਣ ਬਾਈ ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਰਾਈ ਘਾਹ ਬੀਜਾਂਗੇ। ਰਾਈ ਘਾਹ ਪ੍ਰੋਟੀਨ ਬਹੁਤ ਵਧੀਆ ਹੁੰਦਾ, ਜਿਹਦੇ ਨਾਲ ਚਾਰ ਦੇ ਨਾਲ ਕੰਬੀਨੇਸ਼ਨ ਹੁੰਦਾ ਰਾਈ ਘਾਹ ਦਾ।
ਠੀਕ ਆ। ਤੁਸੀਂ ਚਾਰ ਪਾਉਂਦੇ ਹੋ ਮੱਕੀ ਦਾ ਹਨਾ, ਤੇ ਮੂੰਗੀ ਦਾ ਨੀਰਾ ਬਸ।
ਹਾਂਜੀ, ਮੱਕੀ ਦਾ ਚਾਰ ਪਾਉਣੇ ਆ ਜੀ, ਮੂੰਗੀ ਦਾ ਨੀਰਾ ਜੀ, ਦੋਵੇਂ ਚੀਜ਼ਾਂ ਪਾਉਣੇ ਆ। ਹੁਣ ਅਸੀਂ ਦਾਣੇ ਵੀ ਬੰਦ ਕਰਤੇ ਜਿੱਦੇ ਦਾ ਚਾਰ ਪਾਉਣ ਲੱਗਿਆ, ਕਿਉਂ ਮੱਕੀ 'ਚ ਦਾਣੇ ਬਹੁਤ ਆ ਮੱਕੀ ਦਾ।
ਹੂੰ
ਹੁਣ ਅਸੀਂ ਰਾਈ ਘਾਹ ਬੀਜਾਂਗੇ ਬਰਸੀਨ ਦੇ ਵਿੱਚ, ਰਾਈ ਘਾਹ ਬੀਜ ਕੇ ਉਦੋਂ ਬਾਅਦ ਕੁਤਰ ਕੇ ਇਹਨਾਂ ਨੂੰ ਉਹ ਪਾਇਆ ਕਰਾਂਗੇ, ਰਾਈ ਘਾਹ ਪਾਇਆ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਬਾਈ ਨਾਲ ਸੰਪਰਕ ਕਰਕੇ ਕੋਈ ਜਾਣਕਾਰੀ ਲੈਣੀ ਆ ਤਾਂ ਲੈ ਵੀ ਸਕਦੇ ਹੋ ਬਾਈ।
ਹਾਂਜੀ,
ਬਾਕੀ ਬੱਕਰੀਆਂ ਸੂਈਆਂ ਹੋਈਆਂ ਨੇ ਹੁਣ, ਜੇ ਕਿਸੇ ਨੇ ਇੱਕ ਅੱਧਾ ਮੇਮਣਾ ਲੈਣਾ ਵਿੱਚੋਂ ਬਾਈ ਦੇ ਦੋਗੇ?
ਦੇ ਦਾਂਗੇ, ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਮੇਮਣੇ ਵੀ ਮਿਲ ਜਾਣਗੇ।
ਹਾਂਜੀ।